ਜੀ ਵੀਰ ਜੀ, ਕੀ ਨਾਮ ਤੁਹਾਡਾ?
ਪ੍ਰਭਦੀਪ ਸਿੰਘ ਜੀ।
ਪਿੰਡ?
ਕੋਟ ਬੁੱਢਾ ਜੀ।
ਇਹ ਵੀਰ ਜੀ, ਜਿਹੜਾ ਅੱਜ ਬੱਚਾ ਇਹ ਆ ਰੌਲਾ ਪਿਆ ਸੀ, ਅਗਵਾ ਹੋਇਆ, ਉਹ ਤੁਹਾਡਾ ਆਪਣਾ ਹੀ ਬੱਚਾ?
ਸਰ ਹਾਂਜੀ, ਮੇਰਾ ਆਪਣਾ।
ਕੀ ਨਾਮ ਉਹ ਬੱਚੇ ਦਾ?
ਬੱਚੇ ਦਾ ਨਾਮ ਗੁਰਨਵਾਜ ਆ, ਛੇ ਮਹੀਨੇ ਜੀ।
ਕਿੰਨੀ ਉਮਰ ਉਹਦੀ? ਛੇ ਮਹੀਨੇ ਦਾ। ਅੱਛਾ, ਕੀ ਮਸਲਾ ਹੋਇਆ ਇਹ?
ਮਸਲਾ ਕੁਛ ਨਹੀਂ ਸਰ, ਮੇਰੀ ਅਹ, ਦੋ ਕੁ ਸਾਲਾਂ ਦੀ ਗੁੜੀਆ ਹੈ, ਉਹਦੇ ਸਿਰ ਨੂੰ ਜ਼ਿਆਦਾ ਬੁਖਾਰ ਸੀ।
ਹੂੰ
ਅਸੀਂ ਡਾਕਟਰ ਪ੍ਰਭ ਕੋਲੋਂ ਦਵਾਈ ਲੈ ਕੇ ਗਏ ਆ ਤੇ ਉਹ ਪੁਲ ਲੰਘਦਾ ਸਾਰੀ ਉੱਥੇ ਉਹਨੂੰ ਮਾੜਾ ਜਿਹਾ ਕਿ ਜਾਣੀ ਕਿ ਦੌਰਾ ਪੈ ਗਿਆ, ਅੱਖਾਂ ਜਿਹੀਆਂ ਘੁੰਮ ਗਈਆਂ ਉਹਦੀਆਂ, ਮੂੰਹ ਚੋਂ ਝੱਗ ਨਿਕਲਣ ਡਿਆ ਵੀ ਤੇ ਰਸਤੇ 'ਚ ਇੱਕ ਵੀਰ ਸੀ ਤੇ ਉਹਨੇ ਹੈਲਪ ਕੀਤੀ ਸਾਡੀ।
ਹੂੰ ਹੂੰ।
ਐਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਜਿਵੇਂ ਮੰਨ ਲਓ ਆ ਅਗਵਾ ਕਰਨ।
ਅੱਛਾ, ਬੱਚਾ ਤੁਸੀਂ ਆਪ ਉਹਨਾਂ ਨੂੰ ਫੜਾਇਆ ਹੈ?
ਹਾਂਜੀ, ਮੈਂ ਆਪ ਬੱਚਾ ਫੜਾਇਆ, ਐਦਾਂ ਦੀ ਕੋਈ ਗੱਲ ਨਹੀਂ ਹੈਗੀ ਸਰ।
ਤੇ ਉਸ ਤੋਂ ਬਾਅਦ ਕੀ ਗੱਲ ਹੋਈ ਆ? ਬੱਚਾ ਬਾਅਦ ਨੂੰ ਕਿੱਦਾਂ ਮਿਲਿਆ?
ਬੱਚਾ ਸਰ ਉਹ ਇੱਥੇ ਡਾਕਟਰ ਪ੍ਰਭ ਕੋਲੇ ਲੈ ਕੇ ਆ ਗਏ।
ਅੱਛਾ, ਤੇ ਇੱਥੇ ਲੈ ਗਿਆ ਇਹ।
ਹਾਂਜੀ ਸਰ, ਸਿਰਫ ਮਿਸ ਇੰਨਾ ਕੁ ਹੋ ਗਿਆ ਕਿ ਉਹ ਗਲੀ ਘੁਸ ਗਏ।
ਅੱਛਾ, ਠੀਕ ਹੈ।
ਹਾਂਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਸਰ।
ਹੁਣ ਬੱਚਾ ਤੁਹਾਡੇ ਕੋਲ ਆ?
ਜੀ ਸਰ, ਸਾਡੇ ਕੋਲ ਹੈ।
ਪੁਲਿਸ ਆਈ ਸੀ ਵੇਖੀ?
ਹਾਂਜੀ, ਪੁਲਿਸ ਆਈ ਸੀ ਜੀ।
ਠੀਕ ਹੈ ਜੀ। ਕੀ ਨਾਂ ਤੁਹਾਡਾ?
ਕਿਰਨ ਮੇਰਾ ਨਾਂ ਹੈ, ਕੋਟ ਬੁੱਢਾ।
ਕਿਹੜਾ ਪਿੰਡ ਹੈ? ਇਹ ਜਿਹੜਾ ਬੱਚਾ ਅੱਜ ਰੌਲਾ ਪਿਆ ਵੀ ਅਗਵਾ ਹੋ ਗਿਆ, ਤੁਹਾਡਾ ਆਪਣਾ ਬੱਚਾ ਸੀ? ਕੀ ਗੱਲ ਹੋਈ ਹੈ?
ਹਾਂਜੀ ਮੇਰਾ। ਇਹ ਵੀਰੇ ਅਸੀਂ ਜਾਣਦੇ ਹਾਂ ਤੇ ਪੈਟਰੋਲ ਪੰਪ ਲਾਗੇ ਡਿੱਗ ਗਈ ਮੇਰੀ ਗੁੜੀਆ ਸੀ, ਉਹਦੇ ਕੁੰਡ ਮੁੜ ਗਏ ਪਿੱਛੇ ਲੈਟਰਿੰਗ ਤੇ ਮੈਂ ਉੱਥੇ ਹੀ ਡਿੱਗ ਗਈ।
ਹੂੰ ਹੂੰ ਹੂੰ
ਇਹ ਆਂਟੀ ਤੁਰੀ ਆਉਂਦੀ ਤੇ ਕਹਿੰਦੀ ਕੀ ਹੋਇਆ? ਮੈਂ ਕਿਹਾ ਸਾਡੇ ਬ- ਬੱਚੇ ਮਾਂ ਮੇਰੀ ਗੁੜੀਆ ਮੁੱਕ ਚੱਲੀ। ਉਧਰੋਂ ਵੀਰ ਆਉਂਦਿਆ ਕਹਿੰਦਾ ਕੀ ਹੋਇਆ? ਮੈਂ ਲਿਆ ਤੁਹਾਡੀ ਮਦਦ, ਮੈਂ ਸਾਡੀ ਮਦਦ ਨਾ ਕਰਿਓ।
ਹੂੰ
ਫਿਰ ਮੇਰੇ ਘਰ ਵਾਲਾ ਕਹਿੰਦਾ ਕੋਈ ਨਹੀਂ ਪੈ, ਆਂਦੀ ਕੋਈ ਨਹੀਂ ਮੈਂ ਪੁੱਤ ਚੁੱਕ ਲੈਣੀ, ਲਈ ਆਉਣੀ ਤੁਹਾਡੇ ਮਗਰੇ ਹੀ।
ਹੂੰ।
ਫਿਰ ਇਹ ਮਗਰੇ ਸਾਡੇ ਆਈ ਗਏ।
ਅੱਛਾ ਜੀ।
ਗਾੜੀ ਆਣ ਕੇ ਸਾਨੂੰ ਦਿਖਿਆ ਨਹੀਂ ਤੇ ਸਾਨੂੰ ਇੰਝ ਲੱਗਾ ਜਿਵੇਂ ਕੋ ਕਿਤੇ ਲੈ ਲੂ ਗਏ। ਅਸੀਂ ਡਰ ਗਏ ਵੀਰ ਜੀ।
ਹੂੰ।
ਵਿਚਾਰਿਆਂ ਨੇ ਹੱਥ ਫੜਾਇਆ ਪਰ ਉਹਨਾਂ ਖੋਇਆ ਨਹੀਂ ਆ।
ਅੱਛਾ ਅੱਛਾ, ਉਹ ਯਾਨੀ ਕਿ ਤੁਹਾਨੂੰ ਲੱਭਦੇ ਰਹੇ, ਤੁਸੀਂ ਇਹਨਾਂ ਨੂੰ ਲੱਭਦੇ ਰਹੇ ਜੇ, ਇਹ ਗੱਲ ਹੋਈ।
ਹਾਂਜੀ, ਆ ਭੁਲੇਖੇ ਚ ਲੱਭ ਕੇ ਮੇਰੀ ਕੁੜੀ ਤੇ ਜਦੋਂ ਅਸੀਂ ਡਰ ਗਏ ਨਾ।
ਪੁ- ਪੁਲਿਸ ਆਈ ਉਹਨਾਂ?
ਹਾਂਜੀ।
ਪੁਲਿਸ ਆਈ ਆ ਭਿੱਖੀਵਿੰਡੋਂ?
ਹਾਂਜੀ, ਹੁਣ ਆਈ ਪੁਲਿਸ।
ਅੱਛਾ, ਠੀਕ ਹੈ। ਕਿੰਨਾ ਤੁਹਾਡਾ?
ਮੇਰਾ ਨਾਮ ਮਿੰਟੂ ਵੀਰ ਜੀ।
ਇਹ ਵੀਰ ਜੀ, ਜਿਹੜਾ ਬੱਚਾ ਇੱਕ ਅਗਵਾ ਦਾ ਅੱਜ ਰੌਲਾ ਪਿਆ ਸੀ, ਜਿਹੜਾ ਤੁਹਾਡੇ ਵ- ਤੁਹਾਨੂੰ ਫੜਾਇਆ ਗਿਆ ਸੀ ਬੱਚਾ, ਇਹ ਕੀ ਮਾਮਲਾ ਸੀ?
ਹਾਂਜੀ, ਇਹ ਵੀਰ ਜੀ ਗਾੜੀ ਮੇਰੇ ਨਾਲ ਡਿੱਗ ਪਏ ਸੀ ਤੇ ਮੈਂ ਤੁਰਿਆ ਆਉਣ ਡਿਆ ਸੀ, ਮੈਂ ਮੱਖੀ ਚੱਲਿਆ। ਇਹ ਗਾੜੀ ਜੋ ਡਿੱਗੇ, ਮੈਂ ਤੇਲ ਪਾਉਣ ਲੱਗਾ ਤੇ ਮੈਂ ਇਹਨਾਂ ਨੂੰ ਵੇਖ ਕੇ ਤੇ ਉਹਨਾਂ ਦੇ ਕੋਲ ਚਲੇ ਗਿਆ। ਇਹ ਬੱਚੇ ਛੋਟੇ ਸੀ, ਉਹਦੇ ਮੂੰਹ ਚੋਂ ਝਿੱਗ ਵਗਦੀ, ਅੱਖਾਂ ਤਾੜੇ ਲੱਗੀਆਂ ਸੀ ਬੱਚੇ ਦੀਆਂ। ਮੈਂ ਇੱਕ ਬੱਚਾ ਤੁਸੀਂ ਲੈ ਜਾਓ, ਇੱਕ ਸਾਨੂੰ ਫੜਾ ਦਿਓ। ਆਂਟੀ ਵਿਚਾਰੀ ਭੋਗ ਤੇ ਆਉਣ ਡਈ ਸੀ। ਇੱਕ ਬੱਚਾ ਉਹਨੂੰ ਚੁਕਾਤਾ, ਮੈਂ ਮੋਟਰਸਾਈਕਲ ਦੇ ਇਹਨਾਂ ਦੇ ਮਗਰ ਇੰਨਾ ਏ, ਇਹ ਇੱਥੇ ਆ ਗਏ, ਅਸੀਂ ਵਿਜੇ ਦੇ ਚਲੇ ਗਏ। ਹੋਰ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਯਾਨੀ ਕਿ ਬੱਚਾ ਤੁਹਾਨੂੰ ਆਪ ਹੀ ਇਹਨਾਂ ਨੇ ਫੜਾਇਆ ਸੀ।
ਹਾਂਜੀ, ਆਪ ਫੜਾਇਆ ਜੀ,
ਅੱਛਾ, ਤੁਸੀਂ ਹੁਣ ਬੱਚਾ ਹਵਾਲੇ ਕਰਤਾ ਉਹਨਾਂ ਦੇ?
ਬੱਚਾ ਹਵਾਲੇ ਕਰਤਾ ਜੀ।
ਜੀ, ਮੈਂ ਪੁੱਛਦਾ। ਹਾਂਜੀ ਭਾਈ ਜੀ, ਕੀ ਨਾਂ ਤੁਹਾਡਾ?
ਮਨਜੀਤ ਕੌਰ ਮੇਰਾ ਨਾਮ ਆ।
ਅੱਛਾ, ਇਹ ਕੀ ਮਸਲਾ ਜਿਹੜਾ ਅੱਜ ਬੱਚੇ ਦਾ ਰੌਲਾ ਪਿਆ?
ਇਹ ਮਸਲਾ ਇਹ ਆ ਵੀਰ ਜੀ ਵੀ ਅਸੀਂ ਸਾਡੇ ਪਾਠ ਧਰਨਾ ਸੀ ਤੇ ਅਸੀਂ ਬੈਗ ਨੂੰ ਤੁਰੇ ਆਉਣ ਡਏ ਸੀ। ਇਹਨਾਂ ਦਾ ਪਤਾ ਨਹੀਂ ਐਕਸੀਡੈਂਟ ਹੋਇਆ ਕਿ ਉਤਰਾ ਡਿੱਗ ਪਏ ਆ ਤੇ ਮੈਨੂੰ ਪਤਾ ਨਹੀਂ। ਇਹ ਕਹਿੰਦੇ ਆ ਕਿ ਗੁੜੀਆ ਬਿਮਾਰ ਸੀ ਤੇ ਮੈਂ ਘਾਬਰ ਕੇ ਹੀ ਮਗਰੋਂ ਡਿੱਗ ਪਈ ਆ ਤੇ ਮੁੜ ਕੇ ਗੁ- ਗੁੜੀਆ ਦੇ ਮੂੰਹ ਤੋਂ ਝੱਗ ਵਗਣ ਡੈ ਪਈ ਆ। ਤੇ ਉਹ ਜਿਹੜਾ ਇਹਦਾ ਘਰ ਦਾ ਸੀ ਪਤੀ, ਇਹ ਕੋਟ ਬੁੱਢੇ ਦੇ ਆ, ਉਹਨਾਂ ਕਹਿਤਾ ਕਿ ਸਾਡੀ ਹੈਲਪ ਕਰੋ ਤੇ ਸਾਡੇ ਨਾਲ ਬੱਚਾ ਫੜ ਕੇ ਤੇ ਹਸਪੀਟਲ ਹੀ ਖੜਨਾ।
ਇਹ ਬੱਚਾ ਇਹਨਾਂ ਨੇ ਤੁਹਾਨੂੰ ਆਪ ਫੜਾਇਆ ਸੀ ਭੈਣ ਜੀ?
ਆਪ ਫੜਾਇਆ ਹੋਇਆ, ਆਪ ਫੜਾਇਆ।
ਅੱਛਾ
ਇਹ ਪਹਿਲੋਂ ਤੇ ਕਹਿੰਦੇ ਵੀਜੇ ਤੇ ਖੜਨਾ, ਮੁੜ ਕੇ ਲੈਣ ਤੈਨ ਇਹਨਾਂ ਕਿ ਫੇਰ ਵਾਪਸ ਹੀ ਆਏ ਇਹਨਾਂ ਮਗਰ, ਜਿੱਥੋਂ ਤਾਈਂ ਸਾਨੂੰ ਦੀਂਦੇ ਰਹੇ ਆ।
ਅੱਛਾ।
ਗਾੜੀ ਹਾਥੀ ਆ ਗਿਆ, ਸਾਨੂੰ ਨਹੀਂ ਪਤਾ ਲੱਗਾ। ਫਿਰ ਵੀਜੇ ਤੇ ਵੀ ਗਏ ਆ, ਵੀਜੇ ਤੋਂ ਫਿਰ ਅੱਜ ਜਿੰਨੇ ਡਾਕਟਰ ਸਾਰੇ ਅਸੀਂ ਪੁੱਛ ਕੇ ਆਏ ਆ। ਫਿਰ ਇੱਥੇ ਸਾਨੂੰ ਪਤਾ ਲੱਗਾ ਕਿ ਉਹ ਇੱਥੇ ਆਏ ਸੀ, ਉਹ ਇੱਥੇ ਹੀ ਆ, ਬਹਿ ਜਾਓ ਤੁਸੀਂ, ਬੱਚਾ ਉਹਨਾਂ ਨੂੰ ਫੜਾ ਦਿਓ ਬਸ।
ਅਤੇ ਉਹ ਤੁਸੀਂ ਬੱਚਾ ਹੁਣ ਮਾਂ ਪਿਓ ਦੇ ਹਵਾਲੇ ਕਰਵਾਤਾ?
ਹਾਂਜੀ, ਫੜਾਤਾ ਜੀ, ਫੜਾਤਾ।
ਇਹ ਪੁਲਿਸ ਆਈ ਸੀ ਭਿੱਖੀਵਿੰਡੋਂ?
ਹਾਂਜੀ, ਆਈ ਜੀ।
ਅੱਛਾ, ਤੇ ਇਹ ਪੁਲਿਸ ਨੇ ਸਟੇਟਮੈਂਟ ਲਈ ਤੁਹਾਡੀ ਕੋਈ?
ਹਾਂਜੀ।
ਠੀਕ ਹੈ ਜੀ। ਕੋਈ ਅ, ਉਹੋ ਜਿਹੀ ਗੱਲ?
ਤੇ ਨਹੀਂ ਕੋਈ ਹੋਈ ਵਿੱਚ?
ਨਹੀਂ ਨਹੀਂ ਨਹੀਂ, ਕੋਈ ਨਹੀਂ।
ਹਾਂਜੀ ਸਰ, ਅੱਜ ਜਿਹੜਾ ਇੱਕ ਬੱਚੇ ਅਗਵਾ ਦਾ ਮਾਮਲਾ ਸੀ ਬਲੇਰ ਰੋਡ ਤੇ ਭਿੱਖੀਵਿੰਡ, ਕੀ ਮਾਮਲਾ ਸਰ ਹੈ?
ਹਾਂ, ਮਾਮਲਾ ਇਹ ਹੈ ਜੀ ਬਈ ਇੰਟੀਮੇਸ਼ਨ ਇਹ ਆਈ ਸੀ ਕਿ ਕੋਈ ਬੱਚਾ ਅਗਵਾ ਕਰਕੇ ਲੈ ਗਏ ਨੇ ਕਿ ਜਨਾਨੀ ਤੇ ਬੰਦਾ ਮੋਟਰਸਾਈਕਲ ਤੇ ਮਗਰ ਮਗਰ ਸਾਡੇ ਮਗਰ ਲੱਗੇ ਸੀ। ਜਦੋਂ ਮੌਕੇ ਤੇ ਪਹੁੰਚੇ ਆ ਤੇ ਉਹ ਜਿਹੜਾ ਬੱਚਾ, ਉਹਦੀ ਮਾਂ ਨੇ ਇੰਨੀ ਗੱਲ ਦੱਸੀ ਕਿ ਮੈਂ ਬੱਚਾ ਆਪ ਫੜਾਇਆ ਸੀ ਇਹਨਾਂ ਨੂੰ ਤੇ ਡਾਕਟਰ ਪ੍ਰਭ ਦੇ ਜਾਣਾ ਸੀ ਉਹਨਾਂ ਨੇ। ਇਹ ਪਰਲੇ ਬੰਨੇ ਵੇਟ ਕਰਦੇ ਰਹਿ ਗਏ, ਉਹ ਬੱਚੇ ਨੂੰ ਲੈ ਕੇ ਡਾਕਟਰ ਪ੍ਰਭ ਦੇ ਪਹੁੰਚ ਗਏ ਤੇ ਜਦੋਂ ਡਾਕਟਰ ਪ੍ਰਭ ਕੋਲ ਆਏ ਤਾਂ ਬੱਚਾ ਆਲਰੇਡੀ ਸਹੀ ਸਲਾਮਤ ਇਹਨਾਂ ਦੇ ਹੈਂਡਓਵਰ ਕਰ ਦਿੱਤਾ ਹੈ। ਅਗਵਾ ਕਰਨ ਵਾਲੀ ਕੋਈ ਗੱਲਬਾਤ
ਅੱਛਾ, ਇਹ ਸਰ ਕੀ ਕੋਈ ਇਹ ਉਹਦੇ ਮੰਮੀ ਡੈਡੀ ਨੇ ਕੋਈ ਹੋਰ ਵੀ ਤੁਹਾਨੂੰ ਬੱਚੇ ਦੇ ਸਟੇਟਮੈਂਟ ਦਿੱਤੀ ਕੋਈ ਇਹੋ ਜਿਹੀ ਬਈ ਬੱਚਾ ਅਗਵਾ ਹੋਇਆ ਸੀ, ਜਾਂ ਬਈ ਇਹ ਮਸਲਾ ਸਰ ਕੋਈ ਆਪ ਉਹਨਾਂ ਬੱਚੇ ਫੜਾਏ ਦਾ ਵਾ?
ਨਹੀਂ, ਸਪੈਸੀਫਿਕਲੀ ਇਹ ਮੀਆਂ ਬੀਬੀ ਨੇ ਇਹੋ ਜਿਹੀ ਕੋਈ ਸਟੇਟਮੈਂਟ ਨਹੀਂ ਦਿੱਤੀ। ਇਹ ਜਿੱਥੇ ਖੜੇ ਸੀਗੇ ਉੱਥੋਂ ਲੋਕ ਫੋਨ ਫੋਨ ਕਰੀ ਜਾਂਦੇ ਸੀਗੇ, ਆਹ ਹੋ ਗਿਆ ਜੀ, ਫਲਾਣਾ ਹੋ ਗਿਆ, ਬਟ ਜਦੋਂ ਆ ਕੇ ਤਹਿਕੀਕਾਤ ਕੀਤੀ ਹੈ ਤੇ ਮਾਮਲਾ ਤੁਹਾਡੇ ਸਾਹਮਣੇ।
ਓਕੇ ਸਰ, ਇਹ ਬੱਚੇ ਦੀ ਉਮਰ ਕਿੰਨੀ ਕੁ ਲੱਗਦੀ ਹੈ?
ਇਹ ਚਾਰ ਕੁ ਮਹੀਨੇ ਦਾ ਦੱਸਦੇ ਆ।
ਛੋਟੀ ਉਮਰ ਦਾ ਜੀ।
ਜੀ
ਓਕੇ ਸਰ, ਇਹ ਹੁਣ ਸਰ ਬੱਚਾ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ?
ਬਿਲਕੁਲ ਜੀ, ਬਿਲਕੁਲ, ਮਾਂ ਦੇ ਕੋਲ ਆ, ਸਹੀ ਸਲਾਮਤ।
ਓਕੇ ਸਰ, Okay sir.